ਭਾਜੀ, ਮੇਰਾ ਨਾਮ ਸਰਬਜੀਤ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਪੰਜਵੜ ਜੇ, ਜ਼ਿਲ੍ਹਾ ਤਰਨਤਾਰਨ।
ਇਹ ਤੁਸੀਂ ਧਰਨਾ ਲਾਇਆ ਇੱਥੇ, ਕੀ ਮਾਮਲਾ ਵਾ?
ਇਹ ਭਾਜੀ ਸਾਡਾ ਭਤੀਆ ਹੈ, ਇਹਨਾਂ ਪਰਸੋਂ ਐਤਵਾਰ ਤੋਂ ਨਾ 12:30 ਵਜੇ ਤੋਂ ਲਾਪਤਾ ਹੈ। ਇਹਦਾ ਕੋਈ ਇੱਥੇ ਥਾਣੇ ਦੋ ਤਿੰਨ ਦਾ ਰਿਪੋਰਟ ਲਿਖਾਈ, ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਇਹਨਾਂ ਨੂੰ ਕਿਹਾ ਵੀ ਕਾਰਵਾਈ ਕਰਨਾ ਤੇ ਇਹਨਾਂ ਕੋਈ ਸਾਡੀ ਕਾਰਵਾਈ ਨਹੀਂ ਕੀਤੀ। ਤੇ ਅੱਜ ਸਾਨੂੰ ਡੈੱਡ ਬਾਡੀ ਮਿਲੀ ਇੱਥੋਂ ਨਹਿਰ ਤੋਂ, ਆ ਛਾਪੇ ਨਹਿਰ ਤੋਂ, ਦੋਦੇ ਪਿੰਡ ਤੋਂ, ਉਥੋਂ ਲਿਆਂਦੀ ਆ ਲਾਸ਼ ਕੱਢ ਕੇ। ਹੁਣ ਸਾਡੀ ਕੋਈ ਸੁਣਵਾਈ ਨਹੀਂ ਹੋਣ ਰਹੀ, ਇਸ ਕਰਕੇ ਧਰਨਾ ਦਿੱਤਾ, ਚੌਂਕ 'ਚ ਬੈਠੇ ਆ।
ਮਰਨ ਦਾ ਕੀ ਨਾਮ ਹੈ?
ਲਖਵਿੰਦਰ ਸਿੰਘ ਹੈ ਜੀ ਇਹ।
ਤੁਹਾਨੂੰ ਕੀ ਲੱਗਦਾ ਜੀ?
ਸਾਨੂੰ ਤੇ ਸ਼ੱਕ ਹੈ ਜੀ, ਜੇ ਇਹਨੂੰ ਕੌਲਾਂ ਜਿਹੜੀਆਂ ਆਈਆਂ 2 3 4, ਉਹਨਾਂ ਕੌਲਾਂ ਬੰਦੇ ਤੇ ਸ਼ੱਕ ਹੈ, ਉਹਨਾਂ ਤੇ ਕੋਈ ਕਾਰਵਾਈ ਕਰਨੇ। ਇਹ ਕੋਈ ਐਸਐਚਓ ਕੋ ਨਾ ਜੀ, ਪਹਿਲਾਂ ਕੋਈ ਲਾਗ ਡਾਟ ਨਹੀਂ ਹੈ।
ਪਹਿਲਾਂ ਵੀ ਕੋਈ ਲਾਗ ਡਾਟ? ਕਾਲਾਂ ਕਿਹਦੀਆਂ ਆਈਆਂ?
ਕੌਲਾਂ ਨੂੰ ਕੋਈ ਮੋਤੇ ਧਰੋਏ ਪਿੰਡ ਤੋਂ ਕੌਲਾਂ ਨਿਕਲੀਆਂ।
ਹਾਂ।
ਉਹ ਐਸਐਚਓ ਨੂੰ ਸਵੇਰੇ ਹੀ ਕਿਹਾ ਵੀ ਉੱਤੇ ਕੋਈ ਕਾਰਵਾਈ ਕਰੋ। ਇਹ ਆਂਦਾ ਵੀ ਤੁਸੀਂ ਆਪੇ ਜਾ ਕੇ ਕਰੋ, ਮੈਂ ਕੋਈ ਮੁਲਾਜ਼ਮ ਨਹੀਂ ਨਾਲ ਘੱਲ ਸਕਦਾ।
ਹਾਂ। ਤੁਹਾਨੂੰ ਲੱਗਦਾ ਤੁਹਾਡਾ ਬੰਦਾ ਕਤਲ ਕੀਤਾ ਗਿਆ?
ਤੇ ਇਹ ਹਾਂਜੀ, ਬੰਦੇ ਦਾ ਕਤਲ ਹੋਇਆ ਜੀ।
ਤੇ ਕਿੰਨੇ ਸਾਲ ਦਾ ਸੀ ਇਹ?
ਇਹ ਕੋਈ 48 ਕੁ ਸਾਲ ਦਾ, 48 50 ਸਾਲ ਦਾ।
ਵਿਆਹ?
ਹਾਂਜੀ, ਵਿਆਹ, ਦੋ ਬੇਟੇ ਆ, ਤੇ ਬੱਚਿਆਂ ਦੇ ਜੀ ਕਰਦੇ ਮੈਂਬਰ।
ਕੰਮ ਕਾਹਦਾ ਕੰਮ?
ਸਾਰਾ ਕਾਰੋਬਾਰ ਇਹਦੇ ਸਿਰ ਤੇ ਜਿਹੜਾ ਕਰਦਾ ਘਰ ਦਾ, ਮਸ਼ੀਨਾਂ ਜਿਹੀਆਂ ਲਾਈਆਂ ਜੀ, ਫੱਕ ਫੁੱਕ ਬਣਾਉਂਦੇ ਆ, ਛੋਟੀਆਂ ਸੈਲਰੀਆਂ ਜੀ।
ਇਹ ਮਾਮਲਾ ਕੀ ਲੱਗਦਾ?
ਮਾਮਲਾ ਸਾਨੂੰ ਜੀ ਨਸ਼ੇ 'ਚ ਕੋਈ ਕਤਲ ਕੀਤਾ ਕਿਸੇ ਨੇ, ਸੱਦ ਕੇ ਭਰੋਸੇ 'ਚ ਲਿਆ ਕੇ ਫੋਨ ਕਰਕੇ ਸੱਦਿਆ ਘਰੋਂ।
ਲਖਵਿੰਦਰ ਸਿੰਘ ਪੰਜਵੜ ਦਾ ਰਹਿਣ ਵਾਲਾ ਵਾ, ਉਮਰ ਇਹਦੀ ਕਰੀਬ 55 ਕੁ ਸਾਲ ਆ। ਇਹ 9 ਤਰੀਕ ਨੂੰ ਇਹ ਘਰੋਂ ਗਿਆ ਵਾ 12:30 ਵਜੇ, ਆਪਣੇ ਕਿਸੇ ਘਰੇਲੂ ਕੰਮ ਝਬਾਲ ਆਇਆ ਵਾ ਤੇ ਉਸ ਤੋਂ ਬਾਅਦ ਮੁੜ ਕੇ ਇਹਨਾਂ ਦਾ ਦੋ ਦੋ ਢਾਈ ਤਿੰਨ ਕੁ ਵਜੇ ਤੇ ਇਹਦਾ ਫੋਨ ਬੰਦ ਹੋ ਗਿਆ ਵਾ। ਉਸ ਤੋਂ ਬਾਅਦ ਇਹ ਮੁੜ ਕੇ ਥਾਣੇ ਆਏ ਆ। ਥਾਣੇ ਜਿਹੜੀ ਇਹਨਾਂ ਐਪਲੀਕੇਸ਼ਨ ਦਿੱਤੀ ਆ, ਉਹਦੀ ਅਸੀਂ ਗੁੰਮਸ਼ੁਦਗੀ ਇੱਥੇ ਥਾਣੇ 'ਚ ਲਿਖਤੀ ਤੇ ਗੁੰਮਸ਼ੁਦਗੀ ਤੋਂ ਬਾਅਦ ਕੱਲ੍ਹ ਇੱਕ ਦੇ ਉਹਦੀ ਭਾਲ ਕਰਦੇ ਰਹੇ ਆ। ਅੱਜ ਸਾਨੂੰ ਇਹ ਪਤਾ ਲੱਗਾ ਵੀ ਇੱਥੇ ਡੈੱਡ ਬੋਡੀ ਜਿਹੜੀ ਇਹਦੀ ਦੋ ਦਿਨਾਂ ਤੋਂ ਮਿਲੀ ਹੈ ਤੇ ਉਹ ਡੈੱਡ ਬੋਡੀ ਜਿਹੜੀ ਆ ਇਹਨਾਂ ਇੱਥੇ ਰੱਖੀ ਆ। ਜੇ ਬਿਆਨ ਲਿਖਾਉਂਦੇ ਆ ਤੇ ਇਹ ਉਹਦੇ ਕਾਰਵਾਈ ਕੀਤੀ ਜਾਏਗੀ ਤੇ ਪੋਸਟਮਾਰਟਮ ਤੋਂ ਬਾਅਦ ਜੋ ਵੀ ਇਹਦੇ ਕੋਈ ਸੱਟਾਂ ਹੁੰਦੀਆਂ, ਉਹਦੇ ਡਿਕਲੇਅਰ ਕੀਤਾ ਜਾਊ।
ਸਰ, ਕੋਈ ਐਸਾ ਨਹੀਂ ਲੱਗਦਾ, ਕਹਿੰਦੇ ਕਿ ਇਹਦੇ ਵਿੱਚ ਕੋਈ ਲਾਪਰਵਾਹੀ ਹੈ ਕੋਈ ਗੱਲ?
ਸੱਚ ਤਾਂ ਆਪਣੇ ਮੁਤਾਬਕ ਜੋ ਵੀ ਪ੍ਰੋਸੀਜਰ ਮੁਤਾਬਕ ਉਹਨੇ ਲਿਖ ਹੀ ਦਿੱਤੀ ਹੈ, ਗੁੰਮਸ਼ੁਦਗੀ ਲਿਖਣੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।